ਅੱਜ ਆਪਾਂ ਦੇਖਾਂਗੇ ਕਿ ਜਿਹੜੀ ਟੋਪ ਦੀ ਕ੍ਰਿਪਟੋ ਐਪ ਹੈ ਬਾਈਨੈਂਸ, ਉਹਨੂੰ ਕਿਵੇਂ ਚਲਾ ਸਕਦੇ ਹਾਂ ਆਪਾਂ, ਉਹਦੇ 'ਚ ਕਿਵੇਂ U S D T add ਕਰ ਸਕਦੇ ਹਾਂ। ਟ੍ਰੇਡਿੰਗ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ ਔਰ ਇਸ ਐਪ ਦੇ ਵਿੱਚ ਆਪਾਂ U S D T buy ਕਰਕੇ ਕਿਵੇਂ ਆਪਾਂ ਕਿਸੇ ਹੋਰ ਐਪ ਦੇ ਵਿੱਚ ਸੈਂਡ ਕਰ ਸਕਦੇ ਹਾਂ। ਤਾਂ ਆਪਾਂ ਸਭ ਤੋਂ ਪਹਿਲਾਂ ਪਲੇ ਸਟੋਰ ਤੋਂ ਬਾਈਨੈਂਸ ਨਾਮ ਦੀ ਐਪ ਇਹ ਡਾਊਨਲੋਡ ਕਰ ਚੁੱਕੇ ਹਾਂ ਜੀ। ਡਾਊਨਲੋਡ ਹੋਣ ਤੋਂ ਬਾਅਦ ਆਪਾਂ ਇਹਨੂੰ ਓਪਨ ਕਰਦੇ ਹਾਂ ਤਾਂ ਦੋ ਆਪਸ਼ਨ ਆਉਂਦੇ ਆਪਣੇ ਸਾਹਮਣੇ, I am new to crypto ਅਤੇ I am crypto pro. ਮਤਲਬ ਜੇ ਤਾਂ ਆਪਾਂ ਨੂੰ ਜਾਣਕਾਰੀ ਹੈਗੀ ਹੈ ਕ੍ਰਿਪਟੋ ਬਾਰੇ ਤਾਂ I am crypto pro. I am new 'ਤੇ ਕਲਿੱਕ ਕਰਾਂਗੇ ਤਾਂ ਜੀ ਕਾਫੀ ਪ੍ਰਕਾਰ ਦੇ ਆਪਣੇ ਕੋਲੇ ਅੱਗੇ ਆ ਕੇ ਟਿਕਸ ਕਰਨੇ ਪੈਣਗੇ, ਜਿਵੇਂ ਕਿ ਨੈਕਸਟ ਨੈਕਸਟ ਕਰਨਾ ਪਊਗਾ। ਤਾਂ ਤੁਸੀਂ ਚਾਹੋ ਤਾਂ ਪ੍ਰੋ 'ਤੇ ਵੀ ਕਲਿੱਕ ਕਰ ਸਕਦੇ ਹੋ, ਨੋਰਮਲ ਕੋਈ ਏਡੀ ਦਿੱਕਤ ਵਾਲੀ ਗੱਲ ਹੈ ਨਹੀਂ ਗੀ। ਹੁਣ ਜਿਵੇਂ ਹੀ ਆਪਾਂ ਬਾਈਨਾਂਸ ਐਪ ਓਪਨ ਕਰਦੇ ਹਾਂ ਤਾਂ ਆਪਣੇ ਕੋਲੇ ਆਪਸ਼ਨ ਆਉਂਦੇ ਆ ਸਾਈਨ ਅਪ ਜਾਂ ਲੌਗਇਨ। ਤਾਂ ਆਪਦੇ ਹਾਂ ਤਾਂ ਮੈਂ ਮੋਬਾਈਲ ਨੰਬਰ ਦੇ ਉੱਤੇ ਬਣਾਉਣਾ, ਤਾਂ ਮੈਂ ਮੋਬਾਈਲ ਨੰਬਰ ਪਾਤਾ ਆਪਦਾ, ਕੰਟਰੀ ਕੋਡ ਵੀ ਚੂਜ਼ ਕਰ ਲਾਂਗੇ। ਉਸ ਤੋਂ ਬਾਅਦ ਕ੍ਰੀਏਟ ਅਕਾਊਂਟ 'ਤੇ ਕਲਿੱਕ ਕਰਾਂਗੇ। ਜਿਵੇਂ ਵੈਰੀਫਿਕੇਸ਼ਨ ਕੋਡ ਆ ਜਾਊਗਾ ਤਾਂ ਆਪਾਂ ਵੈਰੀਫਿਕੇਸ਼ਨ ਕੋਡ ਇਹਦੇ ਵਿੱਚ ਲਾ ਦੇਣਾ ਜੀ। ਵੈਰੀਫਿਕੇਸ਼ਨ ਕੋਡ ਲਾਉਣ ਤੋਂ ਬਾਅਦ 'ਚ ਪਾਸਵਰਡ ਸੈੱਟ ਕਰਨਾ ਹੈ। ਕੋਈ ਵੀ ਪਾਸਵਰਡ ਸੈੱਟ ਕਰ ਸਕਦੇ ਹਾਂ, ਕੈਪੀਟਲ ਲੈਟਰ ਹੋਣਾ ਜ਼ਰੂਰੀ ਹੈ, ਇੱਕ ਅਪਰ ਕੇਸ ਔਰ ਇੱਕ ਲੋਅਰ ਕੇਸ, ਅੱਠ ਡਿਜਿਟ ਤੱਕ ਦਾ ਹੋਣਾ ਚਾਹੀਦਾ ਘੱਟ ਤੋਂ ਘੱਟ, ਔਰ ਇੱਕ ਨੰਬਰ ਵੀ ਹੋਣਾ ਚਾਹੀਦਾ ਉਹਦੇ ਵਿੱਚ। ਜੇ ਕੋਈ ਇਨਵਾਈਟਰ ਹੈਗਾ ਤਾਂ ਯੈਸ ਕਰਕੇ ਉਹਦਾ ਕੋਡ ਪਾ ਸਕਦੇ ਹਾਂ। ਜੇ ਤੁਸੀਂ ਚਾਹੋ ਤਾਂ ਸਾਡਾ ਕੋਡ ਵੀ ਯੂਜ ਕਰ ਸਕਦੇ ਹੋ, ਕੋਈ ਨਹੀਂ ਹੈਗਾ ਤਾਂ ਤੁਸੀਂ ਨੋ 'ਤੇ ਕਲਿੱਕ ਕਰ ਸਕਦੇ ਹੋ। ਫਿਰ ਬਾਈਨਾਂਸ ਐਪ ਆਪਣੇ ਸਾਹਮਣੇ ਕੁਛ ਇਸ ਤਰੀਕੇ ਨਾਲ ਖੁੱਲ੍ਹ ਕੇ ਸਾਹਮਣੇ ਆ ਜਾਊਗਾ। ਇੰਡੀਆ ਸਿਲੈਕਟ ਕਰਾਂਗੇ ਕਿਉਂਕਿ ਵੈਰੀਫਿਕੇਸ਼ਨ ਜ਼ਰੂਰੀ ਹੈ, ਤਾਂ ਸਭ ਤੋਂ ਪਹਿਲਾਂ ਆਪਣੀ ਕੋਈ ਵੀ ਆਈਡੈਂਟੀਟੀ ਆਪਾਂ ਨੂੰ ਇਹਨਾਂ ਨੂੰ ਅਵੇਲੇਬਲ ਕਰਾ ਕੇ ਦੇਣੀ ਪਊਗੀ। ਸਭ ਤੋਂ ਪਹਿਲਾਂ ਜਿਵੇਂ ਹੀ ਕੰਟਰੀ ਸਿਲੈਕਟ ਕਰਾਂਗੇ ਤਾਂ ਆਪਣੇ ਆਧਾਰ ਦਾ ਆਪਸ਼ਨ ਸਕਰੀਨ ਦੇ ਉੱਤੇ ਸਭ ਤੋਂ ਟੋਪ ਦੇ ਉੱਤੇ ਆਊਗਾ। ਉਸ ਤੋਂ ਬਾਅਦ ਅਦਰ ਡਾਕੂਮੈਂਟ 'ਤੇ ਵੀ ਕਰ ਸਕਦੇ ਹਾਂ, ਪਰ ਆਧਾਰ ਨੂੰ ਰਿਕਮੈਂਡ ਕੀਤਾ ਗਿਆ ਤਾਂ ਆਧਾਰ ਦੇ ਉੱਤੇ ਹੀ ਕਰੋ। ਕੰਟੀਨਿਊ ਕਰਾਂਗੇ। ਜਿਵੇਂ ਕੰਟੀਨਿਊ ਕਰਾਂਗੇ ਤਾਂ ਐਂਟਰ ਆਧਾਰ ਨੰਬਰ ਦਾ ਆਪਸ਼ਨ ਆਊਗਾ, ਉਹਦੇ ਵਿੱਚ ਆਪਾਂ ਆਪਣਾ ਆਧਾਰ ਨੰਬਰ ਪਾ ਕੇ ਔਰ ਥੱਲੇ ਕੈਪਚਾ ਕੋਡ ਜੋ ਵੀ ਹੋਊਗਾ ਉਹ ਲਾ ਦਾਂਗੇ ਜੀ। ਕੈਪਚਾ ਕੋਡ ਲਾਉਣ ਤੋਂ ਬਾਅਦ ਜਿਵੇਂ ਨੈਕਸਟ ਕਰਾਂਗੇ ਆਪਾਂ ਤਾਂ ਆਪਣੇ ਕੋਲੇ ਫਿਰ ਜਿਹੜੇ ਮੋਬਾਈਲ 'ਤੇ ਆਪਾਂ ਅਕਾਊਂਟ ਬਣਾਇਆ ਉਸ ਦੇ ਉੱਤੇ ਓ ਟੀ ਪੀ ਆਊਗਾ, ਓ ਟੀ ਪੀ ਇਹਦੇ ਵਿੱਚ ਲਾ ਦਿਆਂਗੇ ਜੀ। ਫਿਰ ਕੰਟੀਨਿਊ 'ਤੇ ਕਲਿੱਕ ਕਰਾਂਗੇ। ਤਾਂ ਹੁਣ ਜਿਹੜਾ ਡੀਜੀ ਲੋਕਰ ਅਕਾਊਂਟ ਜੇ ਤੁਹਾਡੇ ਕੋਲ ਹੈਗਾ ਤਾਂ ਇਹ ਆਪ ਹੀ ਆਪਸ਼ਨ ਆ ਜਾਊਗਾ ਡੀਜੀ ਲੋਕਰ ਅਕਾਊਂਟ ਦਾ। ਤਾਂ ਮੈਂ ਡੀਜੀ ਲੋਕਰ ਅਕਾਊਂਟ ਨਾਲ ਨਹੀਂ ਕਰਨਾ, ਤਾਂ ਮੇਰਾ ਪੈਨ ਕਾਰਡ ਦਾ ਨੰਬਰ ਮੈਂ ਜੇ ਹੈ ਨਹੀਂਗਾ ਮੇਰੇ ਕੋਲ ਡੀਜੀ ਲੋਕਰ ਤਾਂ ਆਪੇ ਪੈਨ ਕਾਰਡ ਨੰਬਰ ਦਾ ਆਪਸ਼ਨ ਆ ਜਾਊਗਾ, ਤਾਂ ਮੈਂ ਇਹਦੇ ਵਿੱਚ ਆਪਣਾ ਪੈਨ ਕਾਰਡ ਨੰਬਰ ਪਾ ਲੂੰਗਾ ਜੀ। ਪੈਨ ਕਾਰਡ ਨੰਬਰ ਪਾਉਣ ਤੋਂ ਬਾਅਦ 'ਚ ਸਭ ਤੋਂ ਪਹਿਲਾਂ ਟਿਕ ਲਾਉਣੀ ਹੈ ਜੀ ਥੱਲੇ ਵਾਲੀ ਲਾਈਨ 'ਚ, ਆਪਣਾ ਨਾਮ ਆਪ ਹੀ ਵੈਰੀਫਾਈ ਕਰ ਲੈਣਗੇ। ਉਹਦੇ ਬਾਅਦ 'ਚ ਕੰਟੀਨਿਊ 'ਤੇ ਕਲਿੱਕ ਕਰਨਾ।
ਅਕਾਊਂਟ ਵੈਰੀਫਾਈਡ ਹੋ ਗਿਆ। ਉਸ ਤੋਂ ਬਾਅਦ ਆਪਾਂ ਕਰਾਂਗੇ ਗੋ ਟੂ ਹੋਮ ਪੇਜ। ਹੁਣ ਆਪਾਂ ਕੀ ਕਰਨਾ ਹੈ? ਕ੍ਰਿਪਟੋ ਨੂੰ ਡਿਪੋਜ਼ਿਟ ਕਰਨਾ, ਇਹਦੇ ਵਿੱਚ ਕੁਝ ਪੈਸੇ ਐਡ ਕਰਨੇ ਆ। ਤਾਂ ਆਪਣੇ ਸਿੱਧੇ ਰੁਪੀਸ ਤਾਂ ਇਹਦੇ ਵਿੱਚ ਜਾ ਨਹੀਂ ਸਕਦੇ, ਤਾਂ
ਆਪਾਂ ਨੂੰ U S D T add ਕਰਨੇ ਪੈਣੇ ਆ। ਡਿਪੋਜ਼ਿਟ ਤੇ ਕਲਿੱਕ ਕਰ ਲਾਂਗੇ। ਡਿਪੋਜ਼ਿਟ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਕਰਾਂਗੇ ਬਾਈ ਵਿਦ I N R.
ਔਰ ਇੱਥੇ ਜਿੰਨੇ ਵੀ ਪੈਸਿਆਂ ਦੇ ਆਪਾਂ ਲੈਣੇ ਆ U S D T, ਉਨੇ ਅਮਾਊਂਟ ਪਾ ਦਿਆਂਗੇ। ਘੱਟ ਤੋਂ ਘੱਟ ਪੰਜ ਸੌ ਪਾਉਣਾ ਪਊਗਾ ਔਰ ਵੱਧ ਤੋਂ ਵੱਧ ਅਠਾਰਾਂ ਲੱਖ ਨੌ ਸੌ ਤਕਰੀਬਨ ਰੁਪਈਏ ਆਪਾਂ ਐਡ ਕਰ ਸਕਦੇ ਹਾਂ। ਹੁਣ ਬਾਈ U S D T 'ਤੇ ਕਲਿੱਕ ਕਰਾਂਗੇ। ਜਿਵੇਂ ਮੈਂ ਪੰਜ ਸੌ ਦੀ ਅਮਾਊਂਟ ਪਾ ਚੁੱਕਿਆ, ਤਾਂ ਬਾਈ U S D T ਦੇ ਉੱਤੇ ਕਲਿੱਕ ਕਰਾਂਗੇ ਤਾਂ S M S enable authentication ਕਰਨਾ ਪਊਗਾ, ਕਿਉਂਕਿ ਮੈਂ ਇਹ ਮੋਬਾਈਲ 'ਤੇ ਨਹੀਂ ਜੋੜੀ, ਈਮੇਲ ਨਾਲ ਜੋੜੀ ਹੋਇਆ ਅਕਾਊਂਟ ਹੈ। ਤਾਂ ਹੁਣ ਮੈਨੂੰ ਮੋਬਾਈਲ ਨੰਬਰ ਇੱਥੇ ਐਡ ਕਰਨਾ ਪਊਗਾ। ਜਿਵੇਂ ਤੁਸੀਂ ਇੱਥੇ ਸਬਮਿਟ ਕਰ ਦੋਗੇ, ਜਿਵੇਂ ਹੀ ਮੋਬਾਈਲ ਨੰਬਰ ਪਾ ਕੇ, ਤਾਂ ਉਸ ਤੋਂ ਬਾਅਦ ਅਗਲਾ ਆਪਸ਼ਨ ਆ ਜੂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਮੈਂ ਮੋਬਾਈਲ ਨੰਬਰ ਐਡ ਕਰ ਚੁੱਕਿਆ। ਉਸ ਤੋਂ ਬਾਅਦ ਕਰਾਂਗੇ ਆਪਾਂ ਬਾਈ ਕ੍ਰਿਪਟੋ 'ਤੇ ਕਲਿੱਕ। ਸੇਮ ਟੂ ਸੇਮ ਉਹੀ ਪ੍ਰੋਸੈਸ ਦੁਬਾਰਾ ਤੋਂ ਚਲਾਵਾਂਗੇ। ਪੰਜ ਸੌ ਰੁਪਏ ਅਮਾਊਂਟ ਪਾਵਾਂਗੇ। ਪੰਜ ਸੌ ਰੁਪਏ ਅਮਾਊਂਟ ਪਾਉਣ ਤੋਂ ਬਾਅਦ ਕਲਿੱਕ ਕਰਾਂਗੇ ਤਾਂ ਆਪਸ਼ਨ ਆ ਰਿਹਾ, ਯਾਨੀ ਕਿ ਸੂਰਜ ਨਾਮ ਦਾ ਕੋਈ ਬੰਦਾ ਜਿਹੜਾ ਆਪਾਂ ਨੂੰ U S D T ਦਊਗਾ। ਪੇਮੈਂਟ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦਾ ਪੇਮੈਂਟ ਆਪਾਂ ਸਿੱਧੀ ਗੂਗਲ ਪੇ ਨਾਲ ਵੀ ਕਰ ਸਕਦੇ ਹਾਂ, ਫੋਨਪੇ ਨਾਲ ਵੀ ਕਰ ਸਕਦੇ ਹਾਂ ਜਾਂ ਕ੍ਰਿਪਟੋ ਨਾਲ ਵੀ ਕਰ ਸਕਦੇ ਹਾਂ। ਤਾਂ ਮੈਂ ਫੋਨਪੇ ਦੇ ਉੱਤੇ ਕਲਿੱਕ ਕਰੂੰਗਾ, ਆਪ ਹੀ ਲਿੰਕ ਫੋਰਵਰਡ ਹੋ ਕੇ ਫੋਨਪੇ ਦੇ ਵਿੱਚ ਖੁੱਲ੍ਹ ਜੂਗਾ। ਤਾਂ ਆਪਣਾ ਜਿਹੜਾ ਵੀ ਬੈਂਕ ਅਕਾਊਂਟ 'ਚ ਆਪਾਂ ਕਰਨਾ ਚਾਹੁੰਦੇ ਹਾਂ, ਉਸ 'ਚੋਂ ਕਰ ਸਕਦੇ ਹਾਂ। ਪੇਮੈਂਟ ਫੇਲਡ ਹੋ ਗਈ। ਕਈ ਵਾਰ ਪੇਮੈਂਟ ਫੇਲਡ ਹੋ ਜਾਂਦੀ, ਕਿਉਂਕਿ ਬਾਰ-ਬਾਰ ਲੋਕ ਇਹਨਾਂ ਨੂੰ ਕਰਦੇ ਰਹਿੰਦੇ ਪੈਸੇ ਟਰਾਂਸਫਰ, ਤਾਂ ਉਹ ਸੋਚਦੇ ਆ ਕਿ ਕੋਈ ਫਰੋਡ ਨਾ ਹੋਵੇ, ਤਾਂ ਕਰਕੇ ਹੋ ਜਾਂਦੀ ਹੈ। ਤਾਂ ਆਪਾਂ ਕੀ ਕਰਾਂਗੇ, ਦੂਸਰੀ ਵਾਰ ਜਦੋਂ ਵੀ ਪੇਮੈਂਟ ਕਰਾਂਗੇ ਤਾਂ ਇਹਨਾਂ ਦਾ ਕਿਊ ਆਰ ਕੋਡ ਸੇਵ ਕਰ ਲਾਂਗੇ। ਮੈਂ ਕਿਊ ਆਰ ਕੋਡ ਸੇਵ ਕਰਕੇ ਉਸ ਤੋਂ ਬਾਅਦ ਫੋਨਪੇ ਖੋਲ੍ਹ ਲਿਆ, ਕਿਉਂਕਿ ਥੱਲੇ ਕਿਊ ਆਰ ਕੋਡ ਦਾ ਆਪਸ਼ਨ ਆ ਜਾਂਦਾ ਸੀ, ਉੱਥੋਂ ਕਿਊ ਆਰ ਕੋਡ ਡਾਊਨਲੋਡ ਕਰ ਲਿਆ ਸੀ ਮੈਂ। ਹੁਣ ਮੈਂ ਕਰੂੰਗਾ ਗੈਲਰੀ ਦੇ ਵਿੱਚੋਂ ਕਿਊ ਆਰ ਕੋਡ ਸਿਲੈਕਟ, ਔਰ ਕਿਊ ਆਰ ਕੋਡ ਸਿਲੈਕਟ ਹੋਣ ਤੋਂ ਬਾਅਦ proceed to pay. Same bank account 'ਚੋਂ ਹੀ ਕਰਨੇ ਆ ਆਪਾਂ, ਜਿਹੜੇ ਬੈਂਕ ਅਕਾਊਂਟ ਦੇ ਵਿੱਚ ਨੇਮ ਆਪਣਾ ਬਾਈਨੈਂਸ ਐਪ ਵਾਲਾ ਨੇਮ ਹੈ, ਯਾਨੀ ਕਿ ਆਪਣਾ ਬੈਂਕ ਅਕਾਊਂਟ ਹੀ ਹੋਣਾ ਚਾਹੀਦਾ। ਪੇਮੈਂਟ ਸਕਸੈਸਫੁਲ ਹੋ ਗਈ। ਇੱਧਰੋਂ ਮੈਂ ਡਨ ਕਰੂੰਗਾ, ਨਾਲ ਦੀ ਨਾਲ ਹੀ ਉੱਧਰ ਐਡ ਹੋ ਜਾਣਗੇ ਆਪਣੇ ਪੰਜ ਪੁਆਇੰਟ ਇੱਕ U S D T. Message ਆ ਗਿਆ ਪੈਸੇ ਕੱਟੇ ਜਾਣ ਦਾ, ਔਰ ਜਿਵੇਂ ਹੀ ਮੈਸੇਜ ਆਇਆ ਉਦੋਂ ਹੀ ਆਪਾਂ ਰੀਫਰੈਸ਼ ਕਰਾਂਗੇ, ਆਰਡਰ ਕਨਫਰਮਡ ਹੋ ਗਿਆ, ਆਪਣੇ ਅਕਾਊਂਟ ਦੇ ਵਿੱਚ ਆ ਗਏ ਪੰਜ ਪੁਆਇੰਟ ਇੱਕ ਇੱਕ U S D T। ਤਾਂ ਕੋਈ ਪ੍ਰੋਵਾਈਡ ਫੀਡਬੈਕ ਵਗੈਰਾ ਕਰਨਾ ਹੋਵੇ ਤਾਂ ਆਪਾਂ ਇੱਥੇ ਦੇ ਸਕਦੇ ਹਾਂ। ਉਸ ਤੋਂ ਬਾਅਦ ਓਕੇ ਕਰਾਂਗੇ ਆਪਾਂ ਇਹਨੂੰ। ਹੁਣ ਆਪਣੇ ਅਕਾਊਂਟ ਦੇ ਵਿੱਚ ਸਪੋਟ ਵਾਲਟ ਦੇ ਵਿੱਚ ਜਦੋਂ ਵੀ ਆਪਾਂ ਦੇਖਾਂਗੇ, ਉੱਥੇ ਆਪਾਂ ਨੂੰ U S D T show ਹੋਣ ਲੱਗ ਜਾਣਗੇ। ਪੰਜ ਪੁਆਇੰਟ ਇੱਕ U S D T ਹੋਣ ਲੱਗ ਗਏ ਜੀ।